ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਆ ਕਣਕ ਦੀ ਫਸਲ ਦੇ ਵਿੱਚ ਪਹਿਲੇ ਤੀਹ ਦਿਨ ਦੀਆਂ ਜ਼ਰੂਰਤਾਂ ਖਾਸ ਖਾਸ, ਕਿਉਂਕਿ ਦੇਖੋ, ਜੇ ਸ਼ੁਰੂ ਦੇ ਵਿੱਚ ਫਸਲ ਆਪਾਂ ਚੰਗੀ ਨਹੀਂ ਰੱਖਾਂਗੇ ਨਾ, ਤਾਂ ਚੰਗੇ ਝਾੜ ਵੱਲ ਨੂੰ ਵਧੂਗੀ। ਕਈ ਗਲਤੀਆਂ ਹੁੰਦੀਆਂ, ਕਾਫੀ ਹੁੰਦੀਆਂ। ਕਿਸਾਨ ਵੀਰਾਂ ਦੇ ਕਮੈਂਟ ਆ ਰਹੇ ਆ ਪਿਛਲੇ ਦਿਨਾਂ ਦੇ ਵਿੱਚ ਵੀ, ਮੈਂ ਕੱਲ੍ਹ ਵੀ ਵੀਡੀਓ ਅਪਲੋਡ ਕੀਤੀ, ਉਹਦੇ ਥੱਲੇ ਵੀ ਕਈ ਕਿਸਾਨ ਵੀਰਾਂ ਨੇ ਕਮੈਂਟ ਕੀਤੇ ਆ। ਦੇਖਣ 'ਚ ਵੀ ਆਇਆ ਕਿ ਸ਼ੁਰੂ ਦੇ ਵਿੱਚ ਜਿਹੜਾ ਸਭ ਤੋਂ ਜ਼ਰੂਰੀ ਹੁੰਦਾ, ਆਪਾਂ ਫਾਸਫੋਰਸ ਤੱਤ ਜਿਹੜੀ ਖਾਦ ਪਾਉਂਦੇ ਆ ਨਾ, ਕੋਈ ਵੀ ਖਾਦ ਆ, ਫਾਸਫੋਰਸ ਕੰਟੈਂਟ ਆ ਜਿਹੜਾ ਪੱਚੀ ਕਿਲੋ ਫਾਸਫੋਰਸ ਸ਼ੁੱਧ ਤੱਤ ਪੈਣਾ ਚਾਹੀਦਾ। ਕਿਸੇ ਖਾਦ 'ਚ ਛਿਆਲੀ ਪਰਸੈਂਟ ਫਾਸਫੋਰਸ ਮਿਲਦੀ ਹੈ, ਕਿਸੇ 'ਚ ਵੀਹ ਪਰਸੈਂਟ ਮਿਲਦੀ ਹੈ, ਕਿਸੇ 'ਚ ਬੱਤੀ ਪਰਸੈਂਟ ਮਿਲਦੀ ਹੈ। ਸ਼ੁੱਧ ਤੱਤ ਇਹ ਜਿਹੜੀ ਪਰਸੈਂਟੇਜ ਹੁੰਦੀ ਹੈ, ਸੌ ਕਿਲੋ ਖਾਦ ਮਗਰ ਮਿਲਦੀ ਹੈ ਇੰਨੀ ਆਪਾਂ ਨੂੰ ਫਾਸਫੋਰਸ। ਅਤੇ ਪੱਚੀ ਕਿਲੋ ਫਾਸਫੋਰਸ ਕੰਟੈਂਟ ਪੂਰਾ ਕਰਨਾ, ਪੋਟਾਸ਼ ਪੂਰੀ ਕਰਨੀ, ਨਾਈਟ੍ਰੋਜਨ ਪੂਰੀ ਕਰਨੀ, ਸਲਫਰ ਪੂਰੀ ਕਰਨੀ, ਜਿੰਕ ਦੀ ਘਾਟ ਆ ਤਾਂ ਜਿੰਕ ਪੂਰੀ ਕਰਨੀ। ਜੇ ਆਪਾਂ ਬਿਜਾਈ ਟਾਈਮ ਚੰਗਾ ਗ੍ਰੇਡਡ ਬੀਜ ਪਾਇਆ ਅਤੇ ਬਿਜਾਈ ਦੇ ਤਰੀਕੇ ਅਨੁਸਾਰ ਬੀਜ ਦੀ ਮਾਤਰਾ ਪੂਰੀ ਪਾਈ ਹੈ, ਮੋਟਾ ਬੀਜ ਚੁਣਿਆ ਹੋਇਆ ਚੰਗਾ, ਚਾਲੀ ਕਿੱਲੋ ਰਵਾਇਤੀ ਢੰਗ ਨਾਲ ਬਿਜਾਈ 'ਚ ਅਤੇ ਘੱਟੋ ਘੱਟ ਪੰਤਾਲੀ ਅਠਤਾਲੀ ਕਿੱਲੋ ਹੈਪੀ ਸੀਡਰ ਦੇ ਵਿੱਚ, ਜ਼ੀਰੋ ਡਰਿਲ 'ਚ ਪੰਜਾਹ ਕਿੱਲੋ, ਸੁਪਰ ਸੀਡਰ 'ਚ ਵੀ ਤੁਸੀਂ ਸੰਤਾਲੀ ਅਠਤਾਲੀ ਪੰਜਾਹ ਕਿੱਲੋ ਤੱਕ ਪਾਓ। ਇਹਦੇ ਨਾਲ ਆਪਣੀ ਬਿਜਾਈ ਹੈ ਜਿਹੜੀ ਉਹ ਸ਼ੁਰੂ ਦੇ ਵਿੱਚ ਜਿਹੜੀ ਗਿਣਤੀ ਬੂਟਿਆਂ ਦੀ ਪੂਰੀ ਕਰਨ ਵਾਲਾ ਕੰਮ ਹੁੰਦਾ। ਬੀਜ ਨੂੰ ਕੋਸ਼ਿਸ਼ ਕਰੋ ਕਿ ਆਪਾਂ ਬੀਜ ਸੋਧ ਕੇ ਬੀਜੀਏ, ਜਿਹੜੇ ਤੁਹਾਨੂੰ ਮੈਂ ਦੱਸੇ ਸੀ ਕੀਟਨਾਸ਼ਕ, ਉੱਲੀਨਾਸ਼ਕ, ਕਿਉਂਕਿ ਸ਼ੁਰੂ ਦੇ ਵਿੱਚ ਕਈ ਵਾਰ ਹੁੰਦਾ ਪਹਿਲੇ ਵੀਹ ਕੁ ਦਿਨ ਕਈ ਵਾਰ ਉਹ ਟੈਂਪਰੇਚਰ ਥੋੜ੍ਹਾ ਜਿਹਾ ਅੱਪ ਜਾਂਦਾ, ਤਾਂ ਰਸ ਚੂਸਕ ਕੀੜੇ, ਕੋਈ ਮਾੜੀ ਮੋਟੀ ਸਟੈਮ ਬੋਰਰ ਵਗੈਰਾ ਦਾ ਅਟੈਕ ਆ ਜਿਹੜਾ ਉਹਦੇ ਤੋਂ ਬਚਿਆ ਰਹਿੰਦਾ ਜੇ ਆਪਾਂ ਬੀਜ ਸੋਧ ਕਰਾਂਗੇ ਤਾਂ। ਉਹ ਤੋਂ ਬਾਅਦ ਆ ਜਾਂਦੀ ਹੈ ਖਾਦ ਕੰਟੈਂਟ ਪੂਰਾ ਕਰਨਾ, ਕਿ ਬਿਜਾਈ ਟਾਈਮ ਆਪਾਂ ਨੂੰ ਵੀਹ ਕਿੱਲੋ ਯੂਰੀਆ ਦੇ ਬਰਾਬਰ ਨਾਈਟ੍ਰੋਜਨ, ਘੱਟੋ ਘੱਟ ਵੀਹ ਤੋਂ ਪੱਚੀ ਕਿੱਲੋ ਯੂਰੀਆ ਦੇ ਬਰਾਬਰ ਦੀ ਨਾਈਟ੍ਰੋਜਨ ਚਾਹੀਦੀ ਆ। ਅਤੇ ਜੇ ਡੀ ਏ ਪੀ ਤੋਂ ਆਪਾਂ ਫਾਸਫੋਰਸ ਪੂਰਾ ਕਰਨਾ, ਪਚਵੰਜਾ ਕਿੱਲੋ ਤੋਂ ਲੈ ਕੇ ਪੈਂਹਠ ਕਿੱਲੋ ਤਾਈਂ। ਜਿੱਥੇ ਤੁਸੀਂ ਵੱਧ ਜਿਹੜੀਆਂ ਹੈਗੀਆਂ ਆਪਾਂ ਕਹਿੰਦੇ ਕਿ ਹਾਈ ਯੀਲਡਿੰਗ ਵਰਾਇਟੀਜ਼, ਕੋਈ ਡੀ ਬੀ ਡਬਲਿਊ ਕਿਸਮਾਂ ਨੇ, ਜਾਂ ਆਪਾਂ ਝਾੜ ਚੰਗਾ ਚਾਹੁੰਦੇ ਜਾਂ ਸੁਪਰ ਸੀਡਰ, ਹੈਪੀ ਸੀਡਰ ਨਾਲ ਕਣਕ ਬੀਜੀ, ਤਾਂ ਪੈਂਹਠ ਕਿੱਲੋ ਤੱਕ ਡੀ ਏ ਪੀ ਆਪਾਂ ਡਰਿਲ ਕਰਦੇ ਹਾਂ। ਉਹ 'ਚੋਂ ਫਾਸਫੋਰਸ ਮਿਲ ਗਿਆ, ਨਾਈਟ੍ਰੋਜਨ ਮਿਲ ਗਈ। ਜੇ ਆਪਾਂ ਡੀ ਏ ਪੀ ਨਹੀਂ ਪਾ ਰਹੇ, ਕਈ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਕਿ ਅਸੀਂ ਸੱਠ ਕਿੱਲੋ ਹੀ ਪਾਈ ਆਪਣੀ ਬਾਰਾਂ ਬੱਤੀ ਸੋਲਾਂ ਜਾਂ ਵੀਹ ਵੀਹ ਜੀਰੋ ਤੇਰ੍ਹਾਂ। ਦੇਖੋ, ਵੀਹ ਵੀਹ ਜੀਰੋ ਤੇਰ੍ਹਾਂ ਦੇ ਜੇ ਤੁਸੀਂ ਪਾ ਰਹੇ ਆ, ਢਾਈ ਗੱਟਿਆਂ ਤੋਂ ਘੱਟ ਤਾਂ ਤੁਹਾਡੀ ਫਾਸਫੋਰਸ ਹੀ ਨਹੀਂ ਪੂਰੀ ਹੋਣੀ। ਜਿਹੜੀ ਬਾਰਾਂ ਬੱਤੀ ਸੋਲਾਂ, ਉਹ ਡੇਢ ਗੱਟੇ ਤੋਂ ਬਿਨਾਂ ਤੁਹਾਡੀ ਫਾਸਫੋਰਸ ਹੀ ਨਹੀਂ ਪੂਰੀ ਹੋਣੀ ਹੈਗੀ। ਸੁਪਰ ਆ ਜਿਹੜੀ, ਉਹ ਤਿੰਨ ਗੱਟਿਆਂ ਤੋਂ ਬਿਨਾਂ ਤੁਹਾਡੀ ਫਾਸਫੋਰਸ ਨਹੀਂ ਪੂਰੀ ਹੋਣੀ। ਕਈ ਕਿਸਾਨ ਵੀਰ ਕੀ ਕਰਦੇ, ਪੱਚੀ ਕਿੱਲੋ ਡੀ ਏ ਪੀ ਪਾਉਣ ਦੇ ਨਾਲ ਇੱਕ ਗੱਟਾ ਸੁਪਰ ਦਾ ਪਾ ਦਿੰਦੇ ਆ, ਫਾਸਫੋਰਸ ਆਪਣਾ ਕੰਟੈਂਟ ਫੇਰ ਵੀ ਨਹੀਂ ਪੂਰਾ ਹੋਣਾ। ਅਠਾਰਾਂ ਕਿੱਲੋ ਡੀ ਏ ਪੀ ਮਗਰ ਇੱਕ ਗੱਟਾ ਤਕਰੀਬਨ ਸਿੰਗਲ ਸੁਪਰ ਫਾਸਫੇਟ ਦਾ ਪੈਂਦਾ।
ਅਤੇ ਨਾਲ ਜਿਹੜੀ ਹੈਗੀ ਆ ਉਹਦੇ ਛੇ ਸੱਤ ਕਿੱਲੋ, ਅਠਾਰਾਂ ਕਿੱਲੋ ਡੀ ਏ ਪੀ ਦੇ ਮਗਰ ਇੱਕ ਗੱਟਾ ਸੁਪਰ ਅਤੇ ਛੇ ਸੱਤ ਕਿੱਲੋ ਯੂਰੀਆ ਪਵੇ, ਫਿਰ ਆਪਾਂ ਡੀ ਏ ਪੀ ਦੇ ਬਰਾਬਰ ਕੰਟੈਂਟ ਜਾਂਦਾ। ਫਿਰ ਤੁਹਾਡਾ ਜਦੋਂ ਆਪਾਂ ਪੋਟਾਸ਼ ਦਿੰਦੇ ਹਾਂ ਬਿਜਾਈ ਟਾਈਮ, ਸੁਪਰ ਆਪਣੀ ਸੋਰੀ ਫਾਸਫੋਰਸ ਦੇਤੀ, ਨਾਈਟ੍ਰੋਜਨ ਦੇਤੀ, ਜੇ ਤੁਸੀਂ ਸੁਪਰ ਪਾਈ ਹੈ, ਟ੍ਰਿਪਲ ਸੁਪਰ ਫਾਸਫੇਟ ਪਾਈ ਹੈ ਟੀ ਐਸ ਪੀ, ਵੀਹ ਕਿੱਲੋ ਯੂਰੀਆ, ਪੱਚੀ ਕਿੱਲੋ ਯੂਰੀਆ ਛੱਟਾ ਦੇ ਦਿਓ। ਜਿਹੜੀ ਜਿੰਨੀ ਕੁ ਖਾਦ ਥੋੜ੍ਹੀ ਡਰਿੱਲ ਹੁੰਦੀ ਉਹ ਡਰਿੱਲ ਕਰ ਦਿਓ, ਬਾਕੀ ਦਾ ਮੂਹਰੇ ਛੱਟਾ ਦੇ ਦਿਓ। ਪੋਟਾਸ਼ ਹੈ ਚਾਹੇ ਜੋ ਵੀ ਹੈਗਾ, ਜੇ ਦਾਣੇਦਾਰ ਪੋਟਾਸ਼ ਹੈ ਨਾਲ ਡਰਿੱਲ ਵੀ ਹੋ ਜਾਂਦੀ ਹੈ, ਨਹੀਂ ਮੂਹਰੇ ਤੁਸੀਂ ਛੱਟਾ ਦੇ ਦਿਓ ਉਸ ਚੀਜ਼ ਦਾ। ਸੁਪਰ ਆ ਜੇ ਕੁਇੰਟਲ ਡਰਿੱਲ ਕਰਨੀ ਹੈ, ਗੱਟੇ ਦਾ ਮੂਹਰੇ ਛੱਟਾ ਦੇ ਦਿਓ। ਤਾਂ ਉਦੋਂ ਬਾਅਦ ਸੁਪਰ ਆ ਜਿਹੜੀ, ਸੌਰੀ ਸਲਫਰ ਆ ਜਿਹੜੀ, ਜਿੱਥੇ ਸਲਫਰ ਦੀ ਘਾਟ ਹੈ, ਅਠਾਰਾਂ ਕਿੱਲੋ ਬੈਂਟੋਨਾਈਟ ਸਲਫਰ ਦੀ ਸਿਫਾਰਸ਼ ਹੈ। ਬਿਜਾਈ ਟਾਈਮ ਵੀ ਤੁਸੀਂ ਪਾ ਸਕਦੇ ਆ, ਛੱਟੇ ਨਾਲ ਪਾ ਸਕਦੇ ਆ, ਡਰਿੱਲ ਨਾਲ ਪਾ ਸਕਦੇ ਆ। ਅਤੇ ਜਾਂ ਫਿਰ ਜਿਹੜਾ ਹੁੰਦਾ ਆਪਣਾ ਜੇ ਸੁਪਰ ਪਾਈ ਆ ਤਾਂ ਫਿਰ ਤੁਹਾਨੂੰ ਸਲਫਰ ਦੀ ਲੋੜ ਨਹੀਂ ਹੈਗੀ, ਜੇ ਵੀਹ ਵੀਹ ਜੀਰੋ ਤੇਰ੍ਹਾਂ ਪਾਈ ਆ ਫਿਰ ਤੁਹਾਨੂੰ ਸਲਫਰ ਦੀ ਲੋੜ ਨਹੀਂ ਹੈਗੀ। ਬਾਕੀ ਖਾਦਾਂ ਦੇ ਵਿੱਚ ਆਪਾਂ ਨੂੰ ਸਲਫਰ ਜਿਹੜੀ ਨਾਲ ਦੇਣੀ ਪਊਗੀ। ਬਾਰਾਂ ਬੱਤੀ ਸੋਲਾਂ ਜੇ ਡੇਢ ਗੱਟਾ ਪਾਉਂਦੇ ਆ ਫਿਰ ਪੋਟਾਸ਼ ਦੀ ਲੋੜ ਨਹੀਂ ਹੈਗੀ, ਬਾਕੀ ਖਾਦਾਂ ਦੇ ਵਿੱਚ ਆਪਾਂ ਨੂੰ ਪੋਟਾਸ਼ ਨਾਲ ਪਾਉਣੀ ਪਊਗੀ। ਸੋ ਇਹ ਤਰੀਕੇ ਨੇ। ਕਈ ਵਾਰ ਕੀ ਕਰਦੇ ਆ ਕਿ ਆਪਾਂ ਜਿਹੜੀ ਵੀਹ ਵੀਹ ਜੀਰੋ ਜੀਰੋ ਤੇਰ੍ਹਾਂ ਮਿਲ ਗਈ, ਆਪਾਂ ਇੱਕ ਗੱਟਾ ਜਾਂ ਸਵਾ ਗੱਟਾ ਪਾਇਆ, ਨਾ ਪੋਟਾਸ਼ ਪਾਈ ਅਤੇ ਕੰਟੈਂਟ ਵੀ ਨਹੀਂ ਪੂਰਾ ਹੋਇਆ। ਢਾਈ ਗੱਟੇ ਵੀਹ ਵੀਹ ਜੀਰੋ ਤੇਰ੍ਹਾਂ ਪੈਣੀ ਆ, ਨਾਲ ਵੀਹ ਕਿੱਲੋ ਪੋਟਾਸ਼ ਪੈਣੀ ਆ, ਨਾਲ ਜਿਹੜੀ ਹੈਗੀ ਸਲਫਰ ਮਿਲ ਜਾਣੀ ਆ, ਸਲਫਰ ਦੀ ਜ਼ਰੂਰਤ ਨਹੀਂ ਹੈਗੀ। ਨਾਈਟ੍ਰੋਜਨ ਵੀ ਵਾਧੂ ਮਿਲ ਜਾਣੀ ਆ। ਨਾਈਟ੍ਰੋਜਨ ਫਿਰ ਵੀਹ ਪੱਚੀ ਕਿੱਲੋ ਆਪਾਂ ਨੂੰ, ਸੋਰੀ ਵੀਹ ਵੀਹ ਜੀਰੋ ਤੇਰ੍ਹਾਂ ਜੇ ਆਪਾਂ ਢਾਈ ਗੱਟੇ ਪਾਉਂਦੇ ਹਾਂ ਤਾਂ ਚਾਲੀ ਪੰਜਾਹ ਕਿੱਲੋ ਤੱਕ ਯੂਰੀਆ ਆਪਾਂ ਘਟਾ ਸਕਦੇ ਹਾਂ, ਕਿਉਂਕਿ ਪੰਜਾਹ ਪਚਵੰਜਾ ਕਿੱਲੋ ਦੇ ਬਰਾਬਰ ਯੂਰੀਆ ਦੇ ਬਰਾਬਰ ਨਾਈਟ੍ਰੋਜਨ ਮਿਲ ਜਾਂਦੀ ਹੈ ਢਾਈ ਗੱਟਿਆਂ 'ਚੋਂ, ਵੀਹ ਪਰਸੈਂਟ ਹੈ ਇਹਦੇ ਵਿੱਚ। ਤਾਂ ਇਹ ਗੱਲਾਂ ਬਾਤਾਂ ਨੇ ਜਿਹੜੀਆਂ, ਇਹ ਗੱਲ ਦਾ ਖਾਸ ਖਿਆਲ ਰੱਖਣਾ ਹੁੰਦਾ। ਫਿਰ ਜੇ ਤੁਸੀਂ ਫਾਸਫੋਰਸ ਬਿਜਾਈ ਟਾਈਮ ਫਾਸਫੋਰਸ ਵਾਲੀ ਖਾਦ ਨਹੀਂ ਪਾ ਪਾ ਸਕੇ, ਪਹਿਲੇ ਪਾਣੀ ਤੋਂ ਪਹਿਲਾਂ ਪਾਓ। ਜਦੋਂ ਤੁਸੀਂ ਨਾਈਟ੍ਰੋਜਨ ਦੇਣੀ ਹੈ, ਯੂਰੀਆ ਵੀ ਦੇਣੀ ਹੈ, ਕੋਸ਼ਿਸ਼ ਕਰਿਆ ਕਰੋ ਪਹਿਲੇ ਪਾਣੀ ਤੋਂ ਪੰਜ ਚਾਰ ਦਿਨ ਪਹਿਲਾਂ ਪਾਈਏ। ਸਲਫਰ ਵੀ ਨਹੀਂ ਦਿੱਤੀ ਤਾਂ ਯੂਰੀਆ ਨਾਲ ਮਿਲਾ ਕੇ ਪਾਓ ਸਲਫਰ, ਤੁਹਾਡਾ ਬਹੁਤ ਸ਼ਾਨਦਾਰ ਰਿਜ਼ਲਟ ਮਿਲੂਗਾ ਤੁਹਾਨੂੰ। ਅਤੇ ਜ਼ਿੰਕ ਹੈ, ਜਿੱਥੇ ਜ਼ਿੰਕ ਦੀ ਘਾਟ ਹੈ, ਜ਼ਿੰਕ ਤੁਸੀਂ ਜੇ ਝੋਨੇ ਨੂੰ ਵੀਹ ਪੱਚੀ ਕਿੱਲੋ ਆਪਾਂ ਪਾਈਏ ਇੱਕੀ ਪਰਸੈਂਟ ਵਾਲੀ, ਫਿਰ ਤਾਂ ਉਸੇ ਸਾਲ ਲੋੜ ਨਹੀਂ ਹੈਗੀ, ਵਰਨਾ ਜੇ ਕਣਕ ਨੂੰ ਪਾਈ ਹੈ ਵੀਹ ਪੱਚੀ ਕਿੱਲੋ, ਫਿਰ ਦੋ ਤਿੰਨ ਸਾਲ ਨਹੀਂ ਲੋੜ ਹੈਗੀ। ਜੇ ਨਹੀਂ ਪਾਈ, ਜੇ ਪੱਚੀ ਕਿੱਲੋ ਪੰਜ ਸੱਤ ਕਿੱਲੋ ਉਹਨਾਂ ਨੇ ਕੁਛ ਉਹਦਾ ਕੰਟੈਂਟ ਪੂਰਾ ਹੁੰਦਾ, ਜੇ ਨਹੀਂ ਪਾਈ ਤਾਂ ਫਿਰ ਤੁਸੀਂ ਦੋ ਤੋਂ ਤਿੰਨ ਸਪਰੇਆਂ ਕਰ ਦਿਓ। ਜ਼ਿੰਕ ਸਲਫੇਟ ਇੱਕੀ ਪਰਸੈਂਟ, ਕਲੀ ਦਾ ਪਾਣੀ, ਯੂਰੀਆ ਦੀ ਜਿਹੜੀ ਮੈਂ ਤੁਹਾਨੂੰ ਦੱਸਦਾ ਹੁੰਦਾ। ਫਿਰ ਕੋਰ ਦੇ ਉੱਤੇ ਆਪਾਂ ਮੈਗਨੀਜ਼ ਹੈ ਜਿਹੜੀ, ਉਹਦੀ ਸਪਰੇਅ ਲਾਜ਼ਮੀ ਕਰਨੀ। ਮੈਗਨੀਜ਼ ਤੱਤ ਦੀ ਕਿੱਲੋ ਦੀ, ਨਾਲ ਕਿੱਲੋ ਡੇਢ ਕਿੱਲੋ ਯੂਰੀਆ ਪਾ ਲਓ, ਸਵਾ ਸੌ ਡੇਢ ਸੌ ਲੀਟਰ ਪਾਣੀ ਦੇ ਵਿੱਚ ਉਹਦੀ ਸਪਰੇਅ ਕਰੋ, ਕਿਆ ਸ਼ਾਨਦਾਰ ਨਤੀਜੇ ਆ ਤੁਹਾਡੇ। ਪਾਣੀ ਲਾਉਂਗੇ ਕਣਕ ਦਬਦੀ ਕੋਈ ਨਹੀਂ, ਉਵੇਂ ਤੁਰੀ ਜਾਂਦੀ ਹੈ। ਸਲਫਰ ਕੰਟੈਂਟ ਪੂਰਾ ਦਿੱਤਾ ਹੋਇਆ, ਪੋਟਾਸ਼ ਦਿੱਤਾ ਹੋਇਆ ਤੁਹਾਡਾ, ਨਾਈਟ੍ਰੋਜਨ ਫਾਸਫੋਰਸ ਆਪਾਂ ਦੇ ਹੀ ਦਿੰਦੇ ਹਾਂ। ਮੈਗਨੀਜ਼ ਦੀ ਕੋਰ 'ਤੇ ਸਪਰੇਅ ਕਰਤੀ, ਕਣਕ ਤੁਹਾਡੀ ਪਹਿਲਾ ਪਾਣੀ ਥੋੜ੍ਹਾ ਭਾਰਾ ਵੀ ਲੱਗ ਜੂਗਾ ਤਾਂ ਵੀ ਨਹੀਂ ਦਬਦੀ, ਗਾਂਹ ਧੁੰਦਾਂ ਦੇ ਵਿੱਚ ਵੀ ਨਹੀਂ ਜਿਹੜੀ ਹੈਗੀ ਹੈ ਪੀਲਾਪਣ ਦਿਖਾਉਂਦੀ ਗੀ, ਜੇ ਆਪਾਂ ਦੋ ਤੋਂ ਤਿੰਨ ਸਪਰੇਆਂ ਇਸ ਤੱਤ ਦੀਆਂ ਕਰ ਦਈਏ। ਇਹ ਗੱਲਾਂ ਨੇ ਕਿਉਂਕਿ ਜੇ ਬੁਨਿਆਦ ਚੀਜ਼ ਦੀ ਆਪਾਂ ਚੰਗੀ ਰੱਖਾਂਗੇ ਨਾ, ਜੇ ਕੰਟੈਂਟ ਪੂਰਾ ਦੇਵਾਂਗੇ, ਫਿਰ ਆਪਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਨਹੀਂ। ਵਰਨਾ ਜਿਹੜੀ ਹੈਗੀ ਆ ਕਣਕ ਸਾਰਾ ਸੀਜ਼ਨ ਜੀ ਫਿਰ ਤੁਰਦੀ ਨਹੀਂ ਹੈਗੀ, ਜਿੰਨਾ ਮਰਜ਼ੀ ਆਪਾਂ ਖਰਚਾ ਕਰੀ ਜਾਈਏ, ਬਾਅਦ 'ਚੋਂ ਫਿਰ ਝਾੜ ਤਾਂ ਘਟਣਾ ਹੀ ਹੁੰਦਾ। ਸੋ ਬਹੁਤ ਬਹੁਤ।